ਵਿਨੇਸ਼ ਫੋਗਾਟ ਨੂੰ ਬੀਤੇ ਦਿਨ ਜਿਸ ਤਰੀਕੇ ਦੇ ਨਾਲ ਓਲੰਪਿਕਸ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਲੇਕਿਨ ਪੂਰਾ ਮੁਲਕ ਉਸ ਦੇ ਨਾਲ ਖੜਾ ਹੋਇਆ। ਇਸ ਵੇਲੇ ਵਿਨੇਸ਼ ਫੋਗਾਟ ਦੇ ਨਾਲ ਸਰਵਣ ਸਿੰਘ ਹੋਣਾ ਦੇ ਵੱਲੋਂ ਵੀ ਆਪਣੀ ਨਾ ਸਿਰਫ ਉਹਨਾਂ ਨੂੰ ਮਿਲਿਆ ਮਾਣ ਸਨਮਾਨ ਉਸ ਬੱਚੀ ਨੂੰ ਦੇਣ ਦੀ ਗੱਲ ਆਖੀ ਗਈ ਹੈ, ਬਲਕਿ ਇਸ ਵੇਲੇ ਫੋਨ ਲਾਈਨ ਦੇ ਉੱਤੇ ਸਾਡੇ ਨਾਲ ਸਰਵਣ ਸਿੰਘ ਜੀ ਜੁੜੇ ਹੋਏ ਨੇ, ਉਹਨਾਂ ਦਾ ਸਵਾਗਤ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਬੀਬੀ ਵਿਨੇਸ਼ ਫੋਗਾਟ ਨੂੰ
ਜੀ
ਜੋ ਉਹ ਫਾਈਨਲ ਦੇ ਵਿੱਚ ਪਹੁੰਚੀ ਸੀ ਓਲੰਪਿਕਸ ਦੇ ਵਿੱਚ, ਪਹਿਲਾਂ ਤਿੰਨ ਕੁਸ਼ਤੀਆਂ ਜਿੱਤ ਕੇ ਫਾਈਨਲ ਨਹੀਂ ਉਸ ਨੂੰ ਘੁਲਣ ਦਿੱਤਾ ਗਿਆ।
ਹਾਂਜੀ, ਜੀ
ਉਹਦਾ ਕਾਰਨ ਇਹ ਦੱਸਿਆ ਗਿਆ ਕਿ ਉਸ ਦਾ ਜਿਹੜਾ weight ਹੈ ਉਹ 50 ਕਿਲੋਗ੍ਰਾਮ ਹੋਣਾ ਚਾਹੀਦਾ, ਉਦੋਂ ਘੱਟ ਹੋਣਾ ਚਾਹੀਦਾ, ਪਰ ਉਹ 50 ਕਿਲੋਗ੍ਰਾਮ ਤੋਂ 100 ਗ੍ਰਾਮ ਵੱਧ ਸੀ, ਯਾਨੀ ਕਿਲੋ ਦਾ 10ਵਾਂ ਹਿੱਸਾ।
ਜੀ ਜੀ, ਜੀ।
ਇਹ ਅਸੀਂ ਲੋਕ ਇਹ ਸਮਝਦੇ ਹਾਂ ਕਿ ਜੇਕਰ ਜਿਹੜੇ ਖੇਡਾਂ ਨਾਲ ਜੁੜੇ ਆਮ ਲੋਕ ਨੇ ਕਹਿ ਸਕਦੇ ਹਾਂ ਜਾਂ ਖਾਸ ਵੀ ਕਹਿ ਸਕਦੇ ਹਾਂ ਕਿ ਜੇਕਰ ਐਸੀ ਗੱਲ ਸੀਗੀ ਕਿ ਓਵਰਵੇਟ ਹੋ ਗਈ ਉਹ, ਪਰ ਪਹਿਲੀਆਂ ਤਿੰਨ ਕੁਸ਼ਤੀਆਂ ਤਾਂ ਉਹਨੇ ਅੰਡਰਵੇਟ ਹੀ ਜਿੱਤੀਆਂ ਨੇ।
ਜੀ, ਜੀ, ਬਿਲਕੁਲ।
ਤੇ ਜਿਹੜੀਆਂ ਉਹਨੇ ਤਿੰਨ ਕੁਸ਼ਤੀਆਂ ਅੰਡਰਵੇਟ ਜਿੱਤੀਆਂ ਨੇ ਤੇ ਉਹਨੇ ਕੋਈ ਇਨਡਿਸਪਲਿਨ ਨਹੀਂ ਕੀਤਾ, ਕਿਸੇ ਨੂੰ ਮੰਦਾ ਨਹੀਂ ਬੋਲਿਆ ਕੁਛ ਵੀ ਉਸਨੇ ਇਹੋ ਜਿਹੀ ਗੱਲ ਨਹੀਂ ਕੀਤੀ ਕਿ ਉਹਦੇ ਤੇ ਡਿਸਪਲਿਨਰੀ ਐਕਸ਼ਨ ਲਿਆ ਜਾਵੇ।
ਜੀ, ਜੀ, ਜੀ।
ਤਾਂ ਜਿਹੜਾ ਪਹਿਲਾਂ ਤਿੰਨ ਕੁਸ਼ਤੀਆਂ ਜਿੱਤੀਆਂ ਹੋਈਆਂ ਨੇ ਉਹਨਾਂ ਦਾ ਅਵਾਰਡ ਤਾਂ ਉਹਦਾ ਬਣਦਾ ਬਣਦਾ।
ਜੀ।
ਫਾਈਨਲ ਤੁਸੀਂ ਕਹਿ ਸਕਦੇ ਹੋ ਕਿ ਉਹ ਕੁਆਲੀਫਾਈ ਨਹੀਂ ਕਰ ਰਹੀ, ਡਿਸਕੁਆਲੀਫਾਈ ਤਾਂ ਹੁੰਦੀ ਨਹੀਂ ਗੀ, ਕੁਆਲੀਫਾਈ ਨਹੀਂ ਕਰ ਰਹੀ।
ਬਿਲਕੁਲ।
ਉਹ ਕੁਆਲੀਫਾਈ ਨਹੀਂ ਕਰ ਰਹੀ ਤਾਂ ਉਸ ਕੁਸ਼ਤੀ ਦਾ ਅਵਾਰਡ ਜਿਹੜਾ ਹੈਗਾ ਦੂਜੀ ਲੜਕੀ ਨੂੰ ਦੇ ਦਿੱਤਾ ਜਾਵੇ ਤੇ ਹਾਰਨ ਵਾਲਾ ਅਵਾਰਡ ਆ ਜਿਹੜਾ ਉਹ ਇਸ ਨੂੰ ਦੇ ਦਿੱਤਾ ਜਾਵੇ।
ਜੀ।
ਹੁਣ ਉਸ ਬੀਬੀ ਨੇ ਤੇ ਉਹਦੇ ਸਮਰਥਕਾਂ ਨੇ ਕੋਰਟ ਦੇ ਵਿੱਚ ਆਪਣੀ ਜਿਹੜੀ ਕੰਪਲੇਂਟ, ਆਪਣੀ ਬੇਨਤੀ ਕੀਤੀ ਹੈ, ਜਿਹੜੀ ਓਲੰਪਿਕ ਖੇਡਾਂ ਦੇ ਮਸਲਿਆਂ ਨੂੰ ਨਜਿੱਠਣ ਵਾਸਤੇ ਕੋਰਟ ਹੈਗੀ ਆ ਉਸ ਨੂੰ ਬੇਨਤੀ ਕੀਤੀ ਆ।
ਜੀ,
ਉਹਨਾਂ ਨੇ ਸੁਣਵਾਈ ਕਰ ਲਈ ਆ ਕਾਫੀ ਲੰਬੀ ਸੁਣਵਾਈ ਚੱਲੀ ਆ।
ਜੀ,
ਦੋਹਾਂ ਪਾਸਿਆਂ ਦੇ ਵਕੀਲਾਂ ਨੇ ਆਪੋ ਆਪਣੀਆਂ ਦਲੀਲਾਂ ਦਿੱਤੀਆਂ ਨੇ
ਜੀ,
ਔਰ ਉਹਦੇ ਵਿੱਚੋਂ ਹਾਲੇ ਉਹ ਕਿਸੇ ਸਿੱਟੇ ਤੇ ਪਹੁੰਚੇ ਨਹੀਂ ਗੇ।
ਜੀ।
ਪਹਿਲਾਂ ਤਾਂ ਜਾਪਦਾ ਸੀ ਵੀ ਜਿੱਦਣ ਸੁਣਵਾਈ ਹੋਈ ਆ ਉਸ ਤੋਂ ਬਾਅਦ ਹੀ ਉਹ ਫੈਸਲਾ ਦੇ ਦੇਣਗੇ। ਫਿਰ ਉਹ ਕਹਿਣ ਲੱਗੇ ਕਿ ਇਹ ਫੈਸਲਾ ਅਸੀਂ ਅਗਲੇ ਦਿਨ ਦੇਵਾਂਗੇ।
ਜੀ।
ਅਗਲੇ ਦਿਨ ਵੀ ਕਹਿ ਦਿੱਤਾ ਕਿ ਉਸ ਤੋਂ ਵੀ ਅਗਲੇ ਦਿਨ ਦੇਵਾਂਗੇ। ਹੁਣ ਕਹਿ ਦਿੱਤਾ ਕਿ 13 ਅਗਸਤ ਨੂੰ ਜਦੋਂ ਇਹ ਸਾਰੀਆਂ ਓਲੰਪਿਕ ਖੇਡਾਂ ਖਤਮ ਹੋ ਜਾਣਗੀਆਂ, ਸਾਰੀਆਂ ਬਾਕੀ ਸੈਰੇਮਨੀ ਵਗੈਰਾ ਸਾਰੀਆਂ ਖਤਮ ਹੋ ਜਾਣਗੀਆਂ, ਉਸ ਤੋਂ ਬਾਅਦ ਅਸੀਂ ਇਹਦਾ ਫੈਸਲਾ ਸੁਣਾਵਾਂਗੇ।
ਜੀ।
ਤੋਂ ਹੁਣ ਉਹ ਫੈਸਲਾ ਪਤਾ ਨਹੀਂ ਕੀ ਆਵੇਗਾ।
ਕਿਉਂਕਿ ਉਸ ਫੈਸਲਾ ਜਿਹੜਾ ਹੈਗਾ ਹੋ ਸਕਦਾ ਉਸ ਨੂੰ ਸਿਲਵਰ ਮੈਡਲ ਜਿਹੜਾ ਕਿ ਮੰਗਿਆ ਜਾ ਰਿਹਾ ਤੇ ਸਿਲਵਰ ਮੈਡਲ ਤੱਕ ਤਾਂ ਉਹ ਜਿੱਤ ਹੀ ਚੁੱਕੀ ਸੀਗੀ।
ਜੀ। ਬਿਲਕੁਲ।
ਤੇ ਜੇ ਉਹ ਸਿਲਵਰ ਮੈਡਲ ਦੇ ਦਿੱਤਾ ਜਾਂਦਾ ਤੇ ਅਸੀਂ ਸਮਝਾਂਗੇ ਕਿ ਉਹਦੇ ਨਾਲ ਨਿਆਂ ਹੋ ਗਿਆ ਬੱਚੀ ਨਾਲ।
ਜੀ।
ਜੇ ਉਸ ਨੂੰ ਸਿਲਵਰ ਮੈਡਲ ਵੀ ਨਹੀਂ ਮਿਲਦਾ ਤੇ ਅਸੀਂ ਸਮਝਾਂਗੇ ਕਿ ਉਹਦੇ ਨਾਲ ਵੱਡਾ ਅਨਿਆਂ ਹੈ।
ਜੀ।
ਔਰ ਉਸ ਅਨਿਆਂ ਦੀ ਕਹਾਣੀ ਹੈਗੀ ਆ ਪਿੱਛੇ ਕਿ ਉਸ ਬੀਬੀ ਨੇ ਪਹਿਲਾਂ ਜਿਹੜੇ ਫੈਡਰੇਸ਼ਨ ਦੇ ਕਰਤਾ ਧਰਤਾ ਸੀ ਉਹਨਾਂ ਤੇ ਦੋਸ਼ ਲਾਇਆ ਸੀ ਕਿ ਇਹ ਜਿਨਸੀ ਸ਼ੋਸ਼ਣ ਕਰਦੇ ਨੇ ਬੱਚਿਆਂ ਦਾ।
ਜੀ।
ਤੋਂ ਕਾਫੀ ਐਜੀਟੇਸ਼ਨ ਚੱਲੀ, ਬੜੀਆਂ ਖਬਰਾਂ ਆਈਆਂ ਔਰ ਐਜੀਟੇਸ਼ਨ ਦੇ ਵਿੱਚ ਐਜੀਟੇਸ਼ਨ ਨੂੰ ਦਬਾਉਣ ਵਾਸਤੇ ਵੀ ਖਿੱਚ ਧੂਹ ਕੀਤੀ ਗਈ ਨਾ ਬੀਬੀਆਂ ਦੀ।
ਜੀ।
ਤੋਂ ਜਿਹੜੇ ਲੋਕ ਸੰਵੇਦਨਸ਼ੀਲ ਨੇ, ਜਿਹੜੇ ਨਿਆਂ ਚਾਹੁੰਦੇ ਨੇ,
ਜੀ।
ਉਹਨਾਂ ਦੇ ਮਨਾਂ ਦੇ ਵਿੱਚ ਇਹ ਗੱਲ ਰੜਕਦੀ ਸੀ ਉਦੋਂ ਤੋਂ। ਅਤੇ ਬੀਬੀ ਨੇ ਵੀ ਕਿਹਾ ਵੀ ਮੇਰੇ ਨਾਲ ਕੋਈ ਸਾਜ਼ਿਸ਼ ਨਾ ਹੋ ਜਾਵੇ, ਕਿਉਂਕਿ ਉਹ ਤਕੜੇ ਨੇ, ਜੋਰਾਵਰ ਨੇ।
ਬਿਲਕੁਲ ਬਿਲਕੁਲ ਠੀਕ, ਬਿਲਕੁਲ ਠੀਕ।
ਤਾਂ ਉਹਦੇ ਚ ਕੀ ਹੋਇਆ, ਸੱਚੀ ਮੁੱਚੀ ਸਾਨੂੰ ਲੱਗਿਆ ਵੀ ਵਾਕਈ ਕੋਈ ਸਾਜ਼ਿਸ਼ ਹੋ ਗਈ ਆ, ਜੋਰਾਵਰਾਂ ਦਾ ਜ਼ੋਰ ਚੱਲ ਗਿਆ ਕਿ ਵੀ ਇਹਨੂੰ ਅਗਾਂਹ ਜਿੱਤਣ ਨਹੀਂ ਦੇਣਾ।
ਹੂੰ।
ਪਹਿਲਾਂ ਅਸੀਂ ਕੋਈ ਓਲੰਪਿਕ ਨਹੀਂ ਜਾਣ ਦੇਣਾ, ਓਲੰਪਿਕ ਚਲੀ ਗਈ ਹੈ ਤਾਂ ਜਿੱਤਣ ਨਹੀਂ ਦੇਣਾ, ਜੇ ਜਿੱਤਦੀ ਜਾਵੇ ਤਾਂ ਉਸ ਨੂੰ ਗੋਲਡ ਮੈਡਲ ਤੱਕ ਪਹੁੰਚਣ ਨਹੀਂ ਦੇਣਾ। ਉਹ ਫਿਰ ਸਾਡੇ ਇੱਕ ਸੀਨੀਅਰ ਲੇਖਕ ਨੇ, ਬੜੇ ਉੱਚ ਕੋਟੀ ਦੇ ਲੇਖਕ ਨੇ, ਮੰਨੇ ਤੰਨੇ, ਵਰਿਆਮ ਸਿੰਘ ਸੰਧੂ, ਉਹਨਾਂ ਨੇ ਇੱਕ ਪੋਸਟ ਪਾਈ ਕਿ ਵੀ ਮੈਂ ਇਹ ਕੁਛ ਦੇਖ ਕੇ ਮੈਨੂੰ ਬਹੁਤ ਅਫਸੋਸ ਹੋ ਰਿਹਾ, ਮੇਰੇ ਦਿਲ 'ਚ ਦਰਦ ਪੈਦਾ ਹੋ ਰਿਹਾ ਉਹ ਬੱਚੀ ਦੀ ਮਦਦ ਕਰਨ ਦਾ, ਕਿ ਕਾਸ਼ ਮੇਰੇ ਕੋਲ ਇੰਨਾ ਕੁਛ ਹੋਵੇ ਤੇ ਮੈਂ ਉਸ ਬੱਚੀ ਨੂੰ ਉਹ ਗੋਲਡ ਮੈਡਲ ਜਿਹੜਾ ਉਹ ਲੈਣਾ ਚਾਹੁੰਦੀ ਸੀ ਓਲੰਪਿਕ 'ਚ, ਉਹ ਤਾਂ ਇਹਨਾਂ ਨੇ ਲੈ ਨਹੀਂ ਦਿੱਤਾ ਤੇ ਉਸ ਨੂੰ ਸੋਨੇ ਦੇ ਨਾਲ ਤੋਲ ਲਿਆ।
ਜੀ। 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 ਵਾਹਿਗੁਰੂ, ਬਿਲਕੁਲ ਬਿਲਕੁਲ।
ਤੇ ਨਾਲ ਹੀ ਉਹਨੇ ਇਹ ਵੀ ਕਿਹਾ ਕਿ ਵੀ ਲੋਕ ਜੇ ਚਾਹਣ ਤਾਂ ਕੁਛ ਵੀ ਕਰ ਸਕਦੇ ਨੇ।
ਜੀ।
ਤਾਂ ਮੈਂ ਜਿਸ ਵੇਲੇ ਉਹ ਪੋਸਟ ਪੜ੍ਹੀ ਤਾਂ ਮੇਰੇ ਕੋਲੇ ਇੱਕ ਗੋਲਡ ਮੈਡਲ ਸੀਗਾ ਜਿਹੜਾ ਕਿ ਮੈਨੂੰ ਪਿਛਲੇ ਸਾਲ ਪੁਰੇਵਾਲ ਸਪੋਰਟਸ ਦੇ ਉੱਤੇ ਹਕੀਮਪੁਰ ਵਿਖੇ ਜਗਤਪੁਰ ਦੇ ਸਟੇਡੀਅਮ ਦੇ ਵਿੱਚ, ਜੋ ਕਿ ਮੁਕੰਦਪੁਰ ਦੇ ਨਾਲ ਹੀ ਹੈ ਜਿੱਥੇ ਮੈਂ ਪ੍ਰਿੰਸੀਪਲ ਰਿਹਾ,
ਜੀ। ਜੀ। ਜੀ।
ਤਾਂ ਮੇਰੇ ਮਨ ਦੇ ਵਿੱਚ ਇੱਕਦਮ ਹੀ ਖਿਆਲ ਆਇਆ, ਮੈਂ ਉਦੋਂ ਗੁਰੂ ਘਰ ਦੇ ਸਾਹਮਣੇ ਖੜਾ ਸੀਗਾ ਕਿ ਮਨਾ, ਉਹ ਜਿਹੜਾ ਗੋਲਡ ਤੈਨੂੰ ਦਿੱਤਾ ਗਿਆ ਤੇਰੀਆਂ ਸਾਰੀ ਉਮਰ ਦੀਆਂ ਖੇਡ ਸੇਵਾਵਾਂ ਸਦਕਾ,
ਜੀ। ਬਿਲਕੁਲ।
ਉਹ ਗੋਲਡ ਮੈਨੂੰ ਤਦ ਹੀ ਮਿਲਿਆ ਨਾ ਕਿ ਮੈਂ ਖੇਡਾਂ ਖਿਡਾਰੀਆਂ ਬਾਰੇ ਠੀਕ ਲਿਖਦਾ ਰਿਹਾ 50-60 ਸਾਲਾਂ ਤੋਂ, 25 ਕਿਤਾਬਾਂ ਲਿਖੀਆਂ ਨੇ ਖੇਡਾਂ ਬਾਰੇ, ਤੇ ਉਹ ਗੋਲਡ ਮੈਡਲ ਜਿਹੜਾ ਹੈਗਾ ਵੀ ਉਹ ਰੱਖ ਕੇ ਤੂੰ ਕੀ ਕਰਨਾ ਹੁਣ, ਤੂੰ ਇਹ ਬੇਟੀ ਦੇ ਨਾਲ ਅਨਿਆਏ ਹੋ ਰਿਹਾ ਤਾਂ ਤੂੰ ਇਸ ਦੀ ਝੋਲੀ ਪਾ।
ਜੀ। ਜੀ। ਬਿਲਕੁਲ। ਜੀ।
ਤੇ ਮੈਂ ਉਸੇ ਵੇਲੇ ਫੋਨ ਬਣਾ ਲਿਆ ਆਪਣੇ ਵਰਿਆਮ ਸੰਧੂ ਦੇ ਨਾਲ, ਤੇ ਉਹ ਕਹਿੰਦੇ ਭਾਜੀ ਆਹ ਤੇ ਤੁਸੀਂ ਬਹੁਤ ਚੰਗਾ ਕੀਤਾ, ਤੇ ਉਹਨਾਂ ਨੇ ਪੋਸਟ ਪਾ ਦਿੱਤੀ, ਉਹਦਾ ਹੰਗਾਰਾ ਬੜਾ ਪਿਆ।
ਜੀ। ਜੀ।
ਹੋਰ ਵੀ ਕਹਿਣ ਲੱਗ ਪਏ ਵੀ ਅਸੀਂ ਵੀ ਉਸ ਲੋਕ ਸਨਮਾਨ ਦੇ ਵਿੱਚ ਸ਼ਾਮਲ ਹੋਵਾਂਗੇ।
ਜੀ। ਜੀ।
ਸੋ ਇਸ ਤਰੀਕੇ ਦੇ ਨਾਲ ਅਸੀਂ ਇਹ ਕੀਤਾ ਤੇ ਮੈਨੂੰ ਬਹੁਤ ਇਸ ਗੱਲ ਦੀਆਂ ਵਧਾਈਆਂ ਤੇ ਸ਼ਾਬਾਸ਼।
ਬਿਲਕੁਲ ਜੀ, ਅਸੀਂ ਵੀ ਅਖਬਾਰਾਂ ਦੇ ਵਿੱਚ ਜੋ ਖਬਰਾਂ ਵੇਖ ਰਹੇ ਹਾਂ, ਸੋਸ਼ਲ ਮੀਡੀਆ ਦੇ ਉੱਤੇ ਜੋ ਤੁਹਾਨੂੰ ਦੇਸ਼ ਵਿਦੇਸ਼ ਦੇ ਵਿੱਚ ਵਸਦੇ ਸਿੱਖ ਤੇ ਨਾ ਸਿਰਫ ਪੰਜਾਬੀ ਵੀ ਆਪ ਜੀ ਦੇ ਇਸ ਫੈਸਲੇ ਦੇ ਉੱਤੇ ਕਾਫੀ ਸ਼ਲਾਘਾ ਕਰ ਰਹੇ ਨੇ ਤੇ ਅਕਾਲ ਚੈਨਲ ਵੀ ਬੜੇ ਮਾਣ ਦੇ ਨਾਲ ਆਪ ਜੀ ਦੇ ਨਾਲ ਇਸੇ ਕਰਕੇ ਗੱਲਬਾਤ ਕਰ ਪਾ ਰਿਹਾ ਕਿਉਂਕਿ ਤੁਹਾਡੀਆਂ ਜੋ ਸੇਵਾਵਾਂ ਸੀਗੀਆਂ ਖੇਡ ਪ੍ਰਤੀ, ਜੋ ਕਿਤਾਬਾਂ ਦੇ ਨਾਲ ਅਸੀਂ ਕਹਿ ਲਈਏ ਲਿਖਤ ਦੇ ਨਾਲ ਜੋ ਤੁਹਾਡੀ ਨੌਜਵਾਨਾਂ ਨੂੰ ਵੀ ਕਈ ਸੇਧ ਮਿਲੀ ਹੈ ਤੇ ਅੱਜ ਇੱਕ ਤੁਸੀਂ ਚਾਨਣ ਮੁਨਾਰਾ ਬਣ ਕੇ ਉਹਨਾਂ ਹੀ ਨੌਜਵਾਨਾਂ ਦੇ ਲਈ ਅੱਗੇ ਇੱਕ ਕਦਮ ਵਧਾਏ ਨੇ ਤੇ ਅਸੀਂ ਉਮੀਦ ਕਰਦੇ ਹਾਂ ਤੁਹਾਡੇ ਇਸ ਉਪਰਾਲੇ ਦੇ ਨਾਲ ਹੋਰਨਾਂ ਕਈ ਖਿਡਾਰੀਆਂ ਨੂੰ ਉਤਸ਼ਾਹ ਵੀ ਮਿਲੇਗਾ ਤੇ ਵਿਨੇਸ਼ ਫੋਗਾਟ ਨੂੰ ਵੀ ਥੋੜਾ ਹੌਸਲਾ ਜ਼ਰੂਰ ਮਿਲੇਗਾ।
ਸਾਰਾ ਕੁਝ ਮਿਲ ਰਿਹਾ।
ਬਾਕੀ 13 ਤਰੀਕ ਦੇ ਫੈਸਲੇ ਦੇ ਉੱਤੇ ਸਾਰਿਆਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ ਤੇ ਆਪ ਜੀ ਦੇ ਨਾਲ ਅਸੀਂ ਮੁੜ ਤੋਂ 13 ਤਰੀਕ ਦੇ ਫੈਸਲੇ ਤੋਂ ਬਾਅਦ ਵੀ ਆਪ ਜੀ ਦਾ ਥੋੜਾ ਸਮਾਂ ਲੈ ਕੇ ਗੱਲਬਾਤ ਜ਼ਰੂਰ ਕਰਾਂਗੇ ਜੀ। ਸਮਾਂ ਥੋੜੀ ਇਜਾਜ਼ਤ ਨਹੀਂ ਦਿੰਦਾ, ਫਤਿਹ ਦੀ ਸਾਂਝ ਆਪ ਜੀ ਦੇ ਨਾਲ ਪਾਵਾਂਗੇ ਤੇ ਆਪ ਜੀ ਦਾ ਧੰਨਵਾਦ ਕਰਾਂਗੇ ਕਿ ਤੁਸੀਂ ਸਮਾਂ ਦਿੱਤਾ ਅਕਾਲ ਚੈਨਲ ਨੂੰ ਤੇ ਤੁਸੀਂ ਆਪਣੇ ਇਹ ਵਿਚਾਰ ਸਾਂਝੇ ਕੀਤੇ ਸਾਡੇ ਦੇਸ਼ ਵਿਦੇਸ਼ ਦੀਆਂ ਬੈਠੀਆਂ ਸੰਗਤਾਂ ਦੇ ਨਾਲ। ਫਤਿਹ ਦੀ ਸਾਂਝ ਪਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸਿੰਘ ਸਾਹਿਬ ਆਪ ਜੀ ਦਾ।
ਧੰਨਵਾਦ ਜੀ, ਮੇਰੇ ਵੱਲੋਂ ਸਾਰੇ ਹੀ ਸਰੋਤਿਆਂ ਨੂੰ, ਦਰਸ਼ਕਾਂ ਨੂੰ ਸ਼ੁਭ ਇੱਛਾਵਾਂ।
ਵਿਨੇਸ਼ ਫੋਗਾਟ ਨੂੰ ਬੀਤੇ ਦਿਨ ਜਿਸ ਤਰੀਕੇ ਦੇ ਨਾਲ ਓਲੰਪਿਕਸ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਲੇਕਿਨ ਪੂਰਾ ਮੁਲਕ ਉਸ ਦੇ ਨਾਲ ਖੜਾ ਹੋਇਆ। ਇਸ ਵੇਲੇ ਵਿਨੇਸ਼ ਫੋਗਾਟ ਦੇ ਨਾਲ ਸਰਵਣ ਸਿੰਘ ਹੋਣਾ ਦੇ ਵੱਲੋਂ ਵੀ ਆਪਣੀ ਨਾ ਸਿਰਫ ਉਹਨਾਂ ਨੂੰ ਮਿਲਿਆ ਮਾਣ ਸਨਮਾਨ ਉਸ ਬੱਚੀ ਨੂੰ ਦੇਣ ਦੀ ਗੱਲ ਆਖੀ ਗਈ ਹੈ, ਬਲਕਿ ਇਸ ਵੇਲੇ ਫੋਨ ਲਾਈਨ ਦੇ ਉੱਤੇ ਸਾਡੇ ਨਾਲ ਸਰਵਣ ਸਿੰਘ ਜੀ ਜੁੜੇ ਹੋਏ ਨੇ, ਉਹਨਾਂ ਦਾ ਸਵਾਗਤ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਬੀਬੀ ਵਿਨੇਸ਼ ਫੋਗਾਟ ਨੂੰ
ਜੀ
ਜੋ ਉਹ ਫਾਈਨਲ ਦੇ ਵਿੱਚ ਪਹੁੰਚੀ ਸੀ ਓਲੰਪਿਕਸ ਦੇ ਵਿੱਚ, ਪਹਿਲਾਂ ਤਿੰਨ ਕੁਸ਼ਤੀਆਂ ਜਿੱਤ ਕੇ ਫਾਈਨਲ ਨਹੀਂ ਉਸ ਨੂੰ ਘੁਲਣ ਦਿੱਤਾ ਗਿਆ।
ਹਾਂਜੀ, ਜੀ,
ਉਹਦਾ ਕਾਰਨ ਇਹ ਦੱਸਿਆ ਗਿਆ ਕਿ ਉਸ ਦਾ ਜਿਹੜਾ weight ਹੈ ਉਹ 50 ਕਿਲੋਗ੍ਰਾਮ ਹੋਣਾ ਚਾਹੀਦਾ, ਉਦੋਂ ਘੱਟ ਹੋਣਾ ਚਾਹੀਦਾ, ਪਰ ਉਹ 50 ਕਿਲੋਗ੍ਰਾਮ ਤੋਂ 100 ਗ੍ਰਾਮ ਵੱਧ ਸੀ ਯਾਨੀ ਕਿਲੋ ਦਾ 10ਵਾਂ ਹਿੱਸਾ।
ਜੀ ਜੀ, ਜੀ।
ਇਹ ਅਸੀਂ ਲੋਕ ਇਹ ਸਮਝਦੇ ਹਾਂ ਕਿ ਜੇਕਰ ਜਿਹੜੇ ਖੇਡਾਂ ਨਾਲ ਜੁੜੇ ਆਮ ਲੋਕ ਨੇ ਕਹਿ ਸਕਦੇ ਹਾਂ ਜਾਂ ਖਾਸ ਵੀ ਕਹਿ ਸਕਦੇ ਹਾਂ ਕਿ ਜੇਕਰ ਐਸੀ ਗੱਲ ਸੀਗੀ ਕਿ ਓਵਰਵੇਟ ਹੋ ਗਈ ਉਹ, ਪਰ ਪਹਿਲੀਆਂ ਤਿੰਨ ਕੁਸ਼ਤੀਆਂ ਤਾਂ ਉਹਨੇ ਅੰਡਰਵੇਟ ਹੀ ਜਿੱਤੀਆਂ ਨੇ।
ਜੀ, ਜੀ, ਬਿਲਕੁਲ।
ਤੇ ਜਿਹੜੀਆਂ ਉਹਨੇ ਤਿੰਨ ਕੁਸ਼ਤੀਆਂ ਅੰਡਰਵੇਟ ਜਿੱਤੀਆਂ ਨੇ ਤੇ ਉਹਨੇ ਕੋਈ ਇਨਡਿਸਪਲਿਨ ਨਹੀਂ ਕੀਤਾ, ਕਿਸੇ ਨੂੰ ਮੰਦਾ ਨਹੀਂ ਬੋਲਿਆ ਕੁਛ ਵੀ ਉਸਨੇ ਇਹੋ ਜਿਹੀ ਗੱਲ ਨਹੀਂ ਕੀਤੀ ਕਿ ਉਹਦੇ ਤੇ ਡਿਸਪਲਿਨਰੀ ਐਕਸ਼ਨ ਲਿਆ ਜਾਵੇ।
ਜੀ, ਜੀ, ਜੀ।
ਤਾਂ ਜਿਹੜਾ ਪਹਿਲਾਂ ਤਿੰਨ ਕੁਸ਼ਤੀਆਂ ਜਿੱਤੀਆਂ ਹੋਈਆਂ ਨੇ ਉਹਨਾਂ ਦਾ ਅਵਾਰਡ ਤਾਂ ਉਹਦਾ ਬਣਦਾ ਬਣਦਾ।
ਜੀ।
ਫਾਈਨਲ ਤੁਸੀਂ ਕਹਿ ਸਕਦੇ ਹੋ ਕਿ ਉਹ ਕੁਆਲੀਫਾਈ ਨਹੀਂ ਕਰ ਰਹੀ, ਡਿਸਕੁਆਲੀਫਾਈ ਤਾਂ ਹੁੰਦੀ ਨਹੀਂਗੀ, ਕੁਆਲੀਫਾਈ ਨਹੀਂ ਕਰ ਰਹੀ।
ਬਿਲਕੁਲ।
ਉਹ ਕੁਆਲੀਫਾਈ ਨਹੀਂ ਕਰ ਰਹੀ ਤਾਂ ਉਸ ਕੁਸ਼ਤੀ ਦਾ ਅਵਾਰਡ ਜਿਹੜਾ ਹੈਗਾ ਦੂਜੀ ਲੜਕੀ ਨੂੰ ਦੇ ਦਿੱਤਾ ਜਾਵੇ ਤੇ ਹਾਰਨ ਵਾਲਾ ਅਵਾਰਡ ਆ ਜਿਹੜਾ ਉਹ ਇਸ ਨੂੰ ਦੇ ਦਿੱਤਾ ਜਾਵੇ।
ਜੀ।
ਹੁਣ ਉਸ ਬੀਬੀ ਨੇ ਤੇ ਉਹਦੇ ਸਮਰਥਕਾਂ ਨੇ ਕੋਰਟ ਦੇ ਵਿੱਚ ਆਪਣੀ ਜਿਹੜੀ ਕੰਪਲੇਂਟ, ਆਪਣੀ ਬੇਨਤੀ ਕੀਤੀ ਹੈ, ਜਿਹੜੀ ਓਲੰਪਿਕ ਖੇਡਾਂ ਦੇ ਮਸਲਿਆਂ ਨੂੰ ਨਜਿੱਠਣ ਵਾਸਤੇ ਕੋਰਟ ਹੈਗੀ ਆ, ਉਸ ਨੂੰ ਬੇਨਤੀ ਕੀਤੀ ਆ।
ਜੀ।
ਉਹਨਾਂ ਨੇ ਸੁਣਵਾਈ ਕਰ ਲਈ ਆ।
ਜੀ।
ਕਾਫੀ ਲੰਬੀ ਸੁਣਵਾਈ ਚੱਲੀ ਆ। ਦੋਹਾਂ ਪਾਸਿਆਂ ਦੇ ਵਕੀਲਾਂ ਨੇ ਆਪੋ ਆਪਣੀਆਂ ਦਲੀਲਾਂ ਦਿੱਤੀਆਂ ਨੇ।
ਜੀ।
ਔਰ ਉਹਦੇ ਵਿੱਚੋਂ ਹਾਲੇ ਉਹ ਕਿਸੇ ਸਿੱਟੇ ਤੇ ਪਹੁੰਚੇ ਨਹੀਂ ਗੇ।
ਜੀ।
ਪਹਿਲਾਂ ਤਾਂ ਜਾਪਦਾ ਸੀ ਵੀ ਜਿੱਦਣ ਸੁਣਵਾਈ ਹੋਈ ਆ ਉਸ ਤੋਂ ਬਾਅਦ ਹੀ ਉਹ ਫੈਸਲਾ ਦੇ ਦੇਣਗੇ। ਫਿਰ ਉਹ ਕਹਿਣ ਲੱਗੇ ਕਿ ਇਹ ਫੈਸਲਾ ਅਸੀਂ ਅਗਲੇ ਦਿਨ ਦੇਵਾਂਗੇ।
ਜੀ।
ਅਗਲੇ ਦਿਨ ਵੀ ਕਹਿ ਦਿੱਤਾ ਕਿ ਉਸ ਤੋਂ ਵੀ ਅਗਲੇ ਦਿਨ ਦੇਵਾਂਗੇ। ਹੁਣ ਕਹਿ ਦਿੱਤਾ ਕਿ 13 ਅਗਸਤ ਨੂੰ ਜਦੋਂ ਇਹ ਸਾਰੀਆਂ ਓਲੰਪਿਕ ਖੇਡਾਂ ਖਤਮ ਹੋ ਜਾਣਗੀਆਂ, ਸਾਰੀਆਂ ਬਾਕੀ ਸੈਰੇਮਨੀ ਵਗੈਰਾ ਸਾਰੀਆਂ ਖਤਮ ਹੋ ਜਾਣਗੀਆਂ, ਉਸ ਤੋਂ ਬਾਅਦ ਅਸੀਂ ਇਹਦਾ ਫੈਸਲਾ ਸੁਣਾਵਾਂਗੇ।
ਜੀ।
ਤੋਂ ਹੁਣ ਉਹ ਫੈਸਲਾ ਪਤਾ ਨਹੀਂ ਕੀ ਆਵੇਗਾ, ਕਿਉਂਕਿ ਉਸ ਫੈਸਲਾ ਜਿਹੜਾ ਹੈਗਾ ਹੋ ਸਕਦਾ ਉਸ ਨੂੰ ਸਿਲਵਰ ਮੈਡਲ ਜਿਹੜਾ ਕਿ ਮੰਗਿਆ ਜਾ ਰਿਹਾ ਤੇ ਸਿਲਵਰ ਮੈਡਲ ਤੱਕ ਤਾਂ ਉਹ ਜਿੱਤ ਹੀ ਚੁੱਕੀ ਸੀਗੀ।
ਜੀ। ਬਿਲਕੁਲ।
ਤੇ ਜੇ ਉਹ ਸਿਲਵਰ ਮੈਡਲ ਦੇ ਦਿੱਤਾ ਜਾਂਦਾ ਤੇ ਅਸੀਂ ਸਮਝਾਂਗੇ ਕਿ ਉਹਦੇ ਨਾਲ ਨਿਆਂ ਹੋ ਗਿਆ ਬੱਚੀ ਨਾਲ।
ਜੀ।
ਜੇ ਉਸ ਨੂੰ ਸਿਲਵਰ ਮੈਡਲ ਵੀ ਨਹੀਂ ਮਿਲਦਾ ਤੇ ਅਸੀਂ ਸਮਝਾਂਗੇ ਕਿ ਉਹਦੇ ਨਾਲ ਵੱਡਾ ਅਨਿਆਂ ਹੈ।
ਜੀ।
ਔਰ ਉਸ ਅਨਿਆਂ ਦੀ ਕਹਾਣੀ ਹੈਗੀ ਆ ਪਿੱਛੇ ਕਿ ਉਸ ਬੀਬੀ ਨੇ ਪਹਿਲਾਂ ਜਿਹੜੇ ਫੈਡਰੇਸ਼ਨ ਦੇ ਕਰਤਾ ਧਰਤਾ ਸੀ ਉਹਨਾਂ ਤੇ ਦੋਸ਼ ਲਾਇਆ ਸੀ ਕਿ ਇਹ ਜਿਨਸੀ ਸ਼ੋਸ਼ਣ ਕਰਦੇ ਨੇ ਬੱਚਿਆਂ ਦਾ।
ਜੀ।
ਤੋਂ ਕਾਫੀ ਐਜੀਟੇਸ਼ਨ ਚੱਲੀ, ਬੜੀਆਂ ਖਬਰਾਂ ਆਈਆਂ ਔਰ ਐਜੀਟੇਸ਼ਨ ਦੇ ਵਿੱਚ ਐਜੀਟੇਸ਼ਨ ਨੂੰ ਦਬਾਉਣ ਵਾਸਤੇ ਵੀ ਖਿੱਚ ਧੂਹ ਕੀਤੀ ਗਈ ਨਾ ਬੀਬੀਆਂ ਦੀ।
ਜੀ।
ਤੋਂ ਜਿਹੜੇ ਲੋਕ ਸੰਵੇਦਨਸ਼ੀਲ ਨੇ, ਜਿਹੜੇ ਨਿਆਂ ਚਾਹੁੰਦੇ ਨੇ,
ਜੀ।
ਉਹਨਾਂ ਦੇ ਮਨਾਂ ਦੇ ਵਿੱਚ ਇਹ ਗੱਲ ਰੜਕਦੀ ਸੀ ਉਦੋਂ ਤੋਂ। ਅਤੇ ਬੀਬੀ ਨੇ ਵੀ ਕਿਹਾ ਵੀ ਮੇਰੇ ਨਾਲ ਕੋਈ ਸਾਜ਼ਿਸ਼ ਨਾ ਹੋ ਜਾਵੇ, ਕਿਉਂਕਿ ਉਹ ਤਕੜੇ ਨੇ, ਜ਼ੋਰਾਵਰ ਨੇ।
ਬਿਲਕੁਲ ਬਿਲਕੁਲ ਠੀਕ, ਬਿਲਕੁਲ ਠੀਕ।
ਤਾਂ ਉਹਦੇ ਚ ਕੀ ਹੋਇਆ, ਸੱਚੀ ਮੁੱਚੀ ਸਾਨੂੰ ਲੱਗਿਆ ਵੀ ਵਾਕਈ ਕੋਈ ਸਾਜ਼ਿਸ਼ ਹੋ ਗਈ ਆ, ਜ਼ੋਰਾਵਰਾਂ ਦਾ ਜ਼ੋਰ ਚੱਲ ਗਿਆ ਕਿ ਵੀ ਇਹਨੂੰ ਅਗਾਂਹ ਜਿੱਤਣ ਨਹੀਂ ਦੇਣਾ।
ਹੂੰ।
ਪਹਿਲਾਂ ਅਸੀਂ ਕੋਈ ਓਲੰਪਿਕ ਨਹੀਂ ਜਾਣ ਦੇਣਾ, ਓਲੰਪਿਕ ਚਲੀ ਗਈ ਹੈ ਤਾਂ ਜਿੱਤਣ ਨਹੀਂ ਦੇਣਾ, ਜੇ ਜਿੱਤਦੀ ਜਾਵੇ ਤਾਂ ਉਸ ਨੂੰ ਗੋਲਡ ਮੈਡਲ ਤੱਕ ਪਹੁੰਚਣ ਨਹੀਂ ਦੇਣਾ। ਉਹ ਫਿਰ ਸਾਡੇ ਇੱਕ ਸੀਨੀਅਰ ਲੇਖਕ ਨੇ, ਬੜੇ ਉੱਚ ਕੋਟੀ ਦੇ ਲੇਖਕ ਨੇ, ਮੰਨੇ ਤੰਨੇ, ਵਰਿਆਮ ਸਿੰਘ ਸੰਧੂ, ਉਹਨਾਂ ਨੇ ਇੱਕ ਪੋਸਟ ਪਾਈ ਕਿ ਵੀ ਮੈਂ ਇਹ ਕੁਛ ਦੇਖ ਕੇ ਮੈਨੂੰ ਬਹੁਤ ਅਫਸੋਸ ਹੋ ਰਿਹਾ, ਮੇਰੇ ਦਿਲ 'ਚ ਦਰਦ ਪੈਦਾ ਹੋ ਰਿਹਾ ਉਹ ਬੱਚੀ ਦੀ ਮਦਦ ਕਰਨ ਦਾ, ਕਿ ਕਾਸ਼ ਮੇਰੇ ਕੋਲ ਇੰਨਾ ਕੁਝ ਹੋਵੇ ਤੇ ਮੈਂ ਉਸ ਬੱਚੀ ਨੂੰ ਉਹ ਗੋਲਡ ਮੈਡਲ ਜਿਹੜਾ ਉਹ ਲੈਣਾ ਚਾਹੁੰਦੀ ਸੀ ਓਲੰਪਿਕ 'ਚ, ਉਹ ਤਾਂ ਇਹਨਾਂ ਨੇ ਲੈ ਨਹੀਂ ਦਿੱਤਾ ਤੇ ਉਸ ਨੂੰ ਸੋਨੇ ਦੇ ਨਾਲ ਤੋਲ ਲਿਆ।
ਜੀ। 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 ਵਾਹਿਗੁਰੂ, ਬਿਲਕੁਲ ਬਿਲਕੁਲ।
ਤੇ ਨਾਲ ਹੀ ਉਹਨੇ ਇਹ ਵੀ ਕਿਹਾ ਕਿ ਵੀ ਲੋਕ ਜੇ ਚਾਹਣ ਤਾਂ ਕੁਝ ਵੀ ਕਰ ਸਕਦੇ ਨੇ।
ਜੀ।
ਤਾਂ ਮੈਂ ਜਿਸ ਵੇਲੇ ਉਹ ਪੋਸਟ ਪੜ੍ਹੀ ਤਾਂ ਮੇਰੇ ਕੋਲੇ ਇੱਕ ਗੋਲਡ ਮੈਡਲ ਸੀਗਾ ਜਿਹੜਾ ਕਿ ਮੈਨੂੰ ਪਿਛਲੇ ਸਾਲ ਪੁਰੇਵਾਲ ਸਪੋਰਟਸ ਦੇ ਉੱਤੇ ਹਕੀਮਪੁਰ ਵਿਖੇ ਜਗਤਪੁਰ ਦੇ ਸਟੇਡੀਅਮ ਦੇ ਵਿੱਚ, ਜੋ ਕਿ ਮੁਕੰਦਪੁਰ ਦੇ ਨਾਲ ਹੀ ਹੈ ਜਿੱਥੇ ਮੈਂ ਪ੍ਰਿੰਸੀਪਲ ਰਿਹਾ, ਤਾਂ ਮੇਰੇ ਮਨ ਦੇ ਵਿੱਚ ਇੱਕਦਮ ਹੀ ਖਿਆਲ ਆਇਆ, ਮੈਂ ਉਦੋਂ ਗੁਰੂ ਘਰ ਦੇ ਸਾਹਮਣੇ ਖੜਾ ਸੀਗਾ ਕਿ ਮਨਾ, ਉਹ ਜਿਹੜਾ ਗੋਲਡ ਤੈਨੂੰ ਦਿੱਤਾ ਗਿਆ ਤੇਰੀਆਂ ਸਾਰੀ ਉਮਰ ਦੀਆਂ ਖੇਡ ਸੇਵਾਵਾਂ ਸਦਕਾ,
ਜੀ। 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 ਬਿਲਕੁਲ।
ਉਹ ਗੋਲਡ ਮੈਨੂੰ ਤਦ ਹੀ ਮਿਲਿਆ ਨਾ ਕਿ ਮੈਂ ਖੇਡਾਂ ਖਿਡਾਰੀਆਂ ਬਾਰੇ ਠੀਕ ਲਿਖਦਾ ਰਿਹਾ 50-60 ਸਾਲਾਂ ਤੋਂ, 25 ਕਿਤਾਬਾਂ ਲਿਖੀਆਂ ਨੇ ਖੇਡਾਂ ਬਾਰੇ, ਤੇ ਉਹ ਗੋਲਡ ਮੈਡਲ ਜਿਹੜਾ ਹੈਗਾ ਵੀ ਉਹ ਰੱਖ ਕੇ ਤੂੰ ਕੀ ਕਰਨਾ ਹੁਣ, ਤੂੰ ਇਹ ਬੇਟੀ ਦੇ ਨਾਲ ਅਨਿਆਏ ਹੋ ਰਿਹਾ, ਤਾਂ ਤੂੰ ਇਸ ਦੀ ਝੋਲੀ ਪਾ।
ਜੀ। ਜੀ। ਬਿਲਕੁਲ। ਜੀ।
ਤੇ ਮੈਂ ਉਸੇ ਵੇਲੇ ਫੋਨ ਮਿਲਾ ਲਿਆ ਆਪਣੇ ਵਰਿਆਮ ਸੰਧੂ ਦੇ ਨਾਲ, ਤੇ ਉਹ ਕਹਿੰਦੇ ਭਾਜੀ ਆਹ ਤੇ ਤੁਸੀਂ ਬਹੁਤ ਚੰਗਾ ਕੀਤਾ, ਤੇ ਉਹਨਾਂ ਨੇ ਪੋਸਟ ਪਾ ਦਿੱਤੀ, ਉਹਦਾ ਹੰਗਾਰਾ ਬੜਾ ਪਿਆ।
ਜੀ। ਜੀ।
ਹੋਰ ਵੀ ਕਹਿਣ ਲੱਗ ਪਏ ਵੀ ਅਸੀਂ ਵੀ ਉਸ ਲੋਕ ਸਨਮਾਨ ਦੇ ਵਿੱਚ ਸ਼ਾਮਲ ਹੋਵਾਂਗੇ।
ਜੀ। ਜੀ।
ਸੋ ਇਸ ਤਰੀਕੇ ਦੇ ਨਾਲ ਅਸੀਂ ਇਹ ਕੀਤਾ ਤੇ ਮੈਨੂੰ ਬਹੁਤ ਇਸ ਗੱਲ ਦੀਆਂ ਵਧਾਈਆਂ ਤੇ ਸ਼ਾਬਾਸ਼ ਸਾਰਾ ਕੁਝ ਮਿਲ ਰਿਹਾ।
ਬਿਲਕੁਲ ਜੀ, ਅਸੀਂ ਵੀ ਇਹ ਅਖਬਾਰਾਂ ਦੇ ਵਿੱਚ ਜੋ ਖਬਰਾਂ ਵੇਖ ਰਹੇ ਹਾਂ, ਸੋਸ਼ਲ ਮੀਡੀਆ ਦੇ ਉੱਤੇ ਜੋ ਤੁਹਾਨੂੰ ਦੇਸ਼ ਵਿਦੇਸ਼ ਦੇ ਵਿੱਚ ਵਸਦੇ ਸਿੱਖ ਤੇ ਨਾਲ ਸਿਰਫ ਪੰਜਾਬੀ ਵੀ ਆਪ ਜੀ ਦੇ ਇਸ ਫੈਸਲੇ ਦੇ ਉੱਤੇ ਕਾਫੀ ਸ਼ਲਾਘਾ ਕਰ ਰਹੇ ਨੇ ਤੇ ਅਕਾਲ ਚੈਨਲ ਵੀ ਬੜੇ ਮਾਣ ਦੇ ਨਾਲ ਆਪ ਜੀ ਦੇ ਨਾਲ ਇਸੇ ਕਰਕੇ ਗੱਲਬਾਤ ਕਰ ਪਾ ਰਿਹਾ ਕਿਉਂਕਿ ਤੁਹਾਡੀਆਂ ਜੋ ਸੇਵਾਵਾਂ ਸੀਗੀਆਂ ਖੇਡ ਪ੍ਰਤੀ, ਜੋ ਕਿਤਾਬਾਂ ਦੇ ਨਾਲ ਅਸੀਂ ਕਹਿ ਲਈਏ ਲਿਖਤ ਦੇ ਨਾਲ ਜੋ ਤੁਹਾਡੀ ਨੌਜਵਾਨਾਂ ਨੂੰ ਵੀ ਕਈ ਸੇਧ ਮਿਲੀ ਹੈ ਤੇ ਅੱਜ ਇੱਕ ਤੁਸੀਂ ਚਾਨਣ ਮੁਨਾਰਾ ਬਣ ਕੇ ਉਹਨਾਂ ਹੀ ਨੌਜਵਾਨਾਂ ਦੇ ਲਈ ਅੱਗੇ ਇੱਕ ਕਦਮ ਵਧਾਏ ਨੇ ਤੇ ਅਸੀਂ ਉਮੀਦ ਕਰਦੇ ਹਾਂ ਤੁਹਾਡੇ ਇਸ ਉਪਰਾਲੇ ਦੇ ਨਾਲ ਹੋਰਨਾਂ ਕਈ ਖਿਡਾਰੀਆਂ ਨੂੰ ਉਤਸ਼ਾਹ ਵੀ ਮਿਲੇਗਾ ਤੇ ਵਿਨੇਸ਼ ਫੋਗਾਟ ਨੂੰ ਵੀ ਥੋੜਾ ਹੌਸਲਾ ਜ਼ਰੂਰ ਮਿਲੇਗਾ। ਬਾਕੀ 13 ਤਰੀਕ ਦੇ ਫੈਸਲੇ ਦੇ ਉੱਤੇ ਸਾਰਿਆਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ ਤੇ ਆਪ ਜੀ ਦੇ ਨਾਲ ਅਸੀਂ ਮੁੜ ਤੋਂ 13 ਤਰੀਕ ਦੇ ਫੈਸਲੇ ਤੋਂ ਬਾਅਦ ਵੀ ਆਪ ਜੀ ਦਾ ਥੋੜਾ ਸਮਾਂ ਲੈ ਕੇ ਗੱਲਬਾਤ ਜ਼ਰੂਰ ਕਰਾਂਗੇ ਜੀ। ਸਮਾਂ ਥੋੜੀ ਇਜਾਜ਼ਤ ਨਹੀਂ ਦਿੰਦਾ, ਫਤਿਹ ਦੀ ਸਾਂਝ ਆਪ ਜੀ ਦੇ ਨਾਲ ਪਾਵਾਂਗੇ ਤੇ ਆਪ ਜੀ ਦਾ ਧੰਨਵਾਦ ਕਰਾਂਗੇ ਕਿ ਤੁਸੀਂ ਸਮਾਂ ਦਿੱਤਾ ਅਕਾਲ ਚੈਨਲ ਨੂੰ ਤੇ ਤੁਸੀਂ ਆਪਣੇ ਇਹ ਵਿਚਾਰ ਸਾਂਝੇ ਕੀਤੇ ਸਾਡੇ ਦੇਸ਼ ਵਿਦੇਸ਼ ਦੀਆਂ ਬੈਠੀਆਂ ਸੰਗਤਾਂ ਦੇ ਨਾਲ। ਫਤਿਹ ਦੀ ਸਾਂਝ ਪਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸਿੰਘ ਸਾਹਿਬ ਆਪ ਜੀ ਦਾ।
ਧੰਨਵਾਦ ਜੀ, ਮੇਰੇ ਵੱਲੋਂ ਸਾਰੇ ਹੀ ਸਰੋਤਿਆਂ ਨੂੰ, ਦਰਸ਼ਕਾਂ ਨੂੰ ਸ਼ੁਭ ਇੱਛਾਵਾਂ।